ਹਾਂਜੀ, ਕੀ ਗੱਲ ਹੈ ਵੀਰੇ?
ਜੈ ਗਊ ਮਾਤਾ ਦੀ ਜੀ, ਮੈਂ ਤੁਹਾਡਾ ਭਰਾ ਪ੍ਰਿੰਸ ਕੌਸ਼ਲ। ਗੱਲ ਤਾਂ ਵੀਰੇ ਇਹ ਹੈਗੀ, ਆਪਣੇ ਕੋਲੇ ਸੁਸ਼ੀਲ ਕੁਮਾਰ ਜੀ ਦਾ, ਸ਼ਿੱਲੀ ਦਾ ਫੋਨ ਆਇਆ ਸੀ ਤੇ ਪਿੰਡ ਵਾਲਿਆਂ ਦਾ ਰਾਜਗੜ੍ਹ ਕੁੱਬੇ ਤੋਂ, ਜਿੱਥੇ ਚਾਰ ਗਊਆਂ ਦਾ ਪਤਾ ਲੱਗਿਆ ਵੀ ਉਹ ਮਰੀਆਂ ਨੇ ਗੀਆਂ। ਸ਼ੱਕ ਇਹ ਜਾਂਦਾ ਸੀਗਾ ਵੀ ਕੀ ਪਤਾ ਇਹ ਰਾਖਿਆਂ ਨੇ ਨਾ ਸਿੱਟੀਆਂ ਹੋਣ ਹਨਾ, ਵੀ ਉਹ ਜਿਵੇਂ ਮਾਰ ਜਾਂਦੇ ਆ, ਸਿੱਟ ਜਾਂਦੇ ਆ, ਲੇਕਿਨ ਇਹ ਰਾਖਿਆਂ ਦਾ ਕੰਮ ਤਾਂ ਹੈ ਨਹੀਂਗਾ, ਕਿਉਂਕਿ ਕੋਈ ਘਿਸੜ ਨਹੀਂ ਲੱਗੀ, ਕੋਈ ਹੱਡ ਗੋਡਾ ਨਹੀਂ ਟੁੱਟਿਆ। ਇਹ ਬਾਕੀ ਪੋਸਟਮਾਰਟਮ ਹੋਊਗਾ, ਪ੍ਰਸ਼ਾਸਨ ਆਇਆ ਹੋਇਆ, ਪਰਚਾ ਕਰਾਇਆ ਹੋਇਆ ਹੈਗਾ, ਤੇ ਵੀ ਇਹ ਪਤਾ ਕਰਨਾ ਵੀ ਇਹ ਮਰੀਆਂ ਕੀ ਹੈ, ਇਹਨਾਂ ਦਾ ਕਾਰਨ ਕੀ ਹੈ, ਕਿਉਂਕਿ ਅੱਜ ਤੋਂ ਤਕਰੀਬਨ 20 ਦਿਨ ਪਹਿਲਾਂ ਵੀ ਇਹੀ ਕੇਸ ਸੀਗਾ, ਉਦੋਂ ਵੀ ਤਿੰਨ ਚਾਰ ਗਊਆਂ ਮਰੀਆਂ ਹੋਈਆਂ ਸੀ। ਇਹ ਤੋਂ ਪਹਿਲਾਂ ਖੂਹ ਚੋਂ ਕੱਢ ਕੇ ਆਏ ਆ। ਵੀ ਇਹ ਕਾਰਨ ਕੀ ਹੈ, ਇਹ ਗਊਆਂ ਐ ਭੱਜ ਕੇ ਡਿੱਗਦੀਆਂ, ਮਰਦੀਆਂ, ਕਾਹਦੇ ਨਾਲ ਮਰਦੀਆਂ, ਕੀ ਕਾਰਨ ਹੈ? ਉਹਦੇ ਕਰਕੇ ਅੱਜ ਅਸੀਂ ਸਾਰੇ ਇਕੱਠੇ ਹੋਏ ਸੀਗੇ ਤੇ ਬਾਕੀ ਪੋਸਟਮਾਰਟਮ ਹੋਈ ਜਾਂਦਾ ਹੈਗਾ, ਡਾਕਟਰਾਂ ਦੀ ਟੀਮ ਆ ਰਹੀ ਹੈ, SHO ਸਾਹਿਬ ਆ ਗਏ, ਬਾਕੀ ਸਾਰਾ ਪਰਚਾ ਜਿਹੜਾ ਅਣਪਛਾਤੇ ਬੰਦਿਆਂ ਤੇ ਕਟਾਤਾ ਤੇ ਬਾਕੀ ਸਾਰਾ ਪਤਾ ਲੱਗੂਗਾ।
ਅੱਜ ਦੁਪਹਿਰ ਵੇਲੇ ਇੱਕ ਇਤਲਾਹ ਮਿਲੀ ਕਿ ਪਿੰਡ ਰਾਜਗੜ੍ਹ ਕੁੱਬੇ ਦੇ ਕੋਲ ਚਾਰ ਗਊ ਵੰਸ਼ ਦੀਆਂ ਬਾਡੀਜ਼ ਪਈਆਂ ਨੇ, ਜਿਸ ਤੇ ਫੌਰੀ ਕਾਰਵਾਈ ਕਰਦੇ ਹੋਏ ਥਾਣਾ ਮੌੜ ਵਿਖੇ FIR number 98 ਮਿਤੀ 26/8/2024 ਅੰਡਰ ਸੈਕਸ਼ਨ 299, 325, 196 BNS ਅਤੇ Section 12 of the Prevention of Cruelty to Animals Act ਦਰਜ ਰਜਿਸਟਰ ਕੀਤਾ ਗਿਆ। ਵੈਟਰਨਰੀ ਡਾਕਟਰਸ ਦਾ ਬੋਰਡ ਬਣਵਾਇਆ ਗਿਆ ਅਤੇ ਬੋਰਡ ਵੱਲੋਂ ਗਊ ਵੰਸ਼ ਦਾ ਪੋਸਟਮਾਰਟਮ ਕਰਵਾ ਕੇ ਤਾਂ ਜੋ ਇਹਨਾਂ ਦੇ ਮੌਤ ਦੇ ਕਾਰਨ ਦਾ ਪਤਾ ਲੱਗ ਸਕੇ, ਪੂਰੇ ਮਾਨ ਮਰਿਆਦਾ ਨਾਲ ਗਊ ਵੰਸ਼ ਦਾ ਸੰਸਕਾਰ ਕੀਤਾ ਗਿਆ। ਦੋਸ਼ੀਆਂ ਨੂੰ ਫੜਨ ਲਈ ਟੈਕਨੀਕਲ ਐਵੀਡੈਂਸ ਜਿਵੇਂ ਕਿ CCTV footage, mobile dump data ਅਤੇ ਹੋਰ ਇਸ ਤਰ੍ਹਾਂ ਦੀਆਂ ਜਿਹੜੀਆਂ ਹੈਗੀਆਂ ਉਹ ਇਕੱਠੀਆਂ ਕੀਤੀਆਂ ਜਾ ਰਹੀਆਂ ਹਨ, ਜਿਨ੍ਹਾਂ ਨੂੰ ਖੰਗਾਲਣ ਤੋਂ ਬਾਅਦ ਦੋਸ਼ੀਆਂ ਦਾ ਪਤਾ ਲਗਾਇਆ ਜਾ ਸਕੇ। ਇਸ ਤੋਂ ਇਲਾਵਾ ਹਿਊਮਨ ਇੰਟੈਲੀਜੈਂਸ ਤੇ ਵੀ ਕੰਮ ਕੀਤਾ ਜਾ ਰਿਹਾ ਹੈ ਤਾਂ ਜੋ ਸੋਰਸਾਂ ਰਾਹੀਂ ਦੋਸ਼ੀਆਂ ਦਾ ਪਤਾ ਲੱਗ ਸਕੇ ਤੇ ਇਹਨਾਂ ਨੂੰ ਤੁਰੰਤ ਅਰੈਸਟ ਕੀਤਾ ਜਾ ਸਕੇ।